ਕਿ ਅਸੀਂ ਆਪਦੇ ਨੁਮਾਇੰਦੇ ਫੜੀਏ, ਜਿਨ੍ਹਾਂ ਨੂੰ ਹਰ ਸਾਲ ਵੋਟਾਂ ਪਾਉਂਦੇ ਆ, ਉਹਨਾਂ ਨੂੰ ਅਸੀਂ ਪੁੱਛੀਏ ਕਿ ਕੀ ਪੰਜਾਬ ਸ਼ਾਮਲਾਟ ਆ ਵੀ ਜਿਹਨੂੰ ਜਿਹੜਾ ਮਰਜ਼ੀ ਆ ਕੇ ਮੱਲ ਲਊਗਾ, ਤੇ ਪੰਜਾਬ ਦੇ ਲੋਕਾਂ ਕੋਲ ਸਿਰਫ ਉਹਨਾਂ ਸੂਬਿਆਂ 'ਚ ਘੁੰਮਣ ਦਾ ਅਧਿਕਾਰ ਵੀ ਨਹੀਂ। ਇਹ ਉਹ ਲੋਕ ਨੇ ਜਿਨ੍ਹਾਂ ਨੇ ਧਾਰਾ ਤਿੰਨ ਸੌ ਸੱਤਰ ਟੁੱਟਣ ਤੇ ਤਾੜੀਆਂ ਮਾਰੀਆਂ ਸੀ, ਜਿਨ੍ਹਾਂ ਨੇ ਖਿੱਲੀ ਉਡਾਈ ਸੀ ਕਸ਼ਮੀਰ ਦੀ, ਤੇ ਉਹੀ ਐਕਟ, ਉਹੀ ਧਾਰਾਵਾਂ ਸਿੱਧੇ ਸਿੱਧੇ ਰੂਪ 'ਚ ਆਪਦੇ ਸੂਬਿਆਂ 'ਚ ਲਾ ਕੇ ਬੈਠੇ ਕਿ ਬਾਹਰੋਂ ਆ ਨਾ ਸਕੇ।
ਵਿਦਿਆਰਥੀ ਜਥੇਬੰਦੀ ਸਾਥ ਨੇ himachal ਵਿੱਚ ਸਿੱਖ ਨੌਜਵਾਨਾਂ ਨਾਲ ਹੋਈ ਘਟਨਾ ਦੀ ਨਿਖੇਧੀ ਕੀਤੀ ਹੈ। ਸਾਥ ਦੇ ਆਗੂਆਂ ਨੇ ਕਿਹਾ ਕਿ ਨੌਜਵਾਨ himachal ਵਿੱਚ ਸਿੱਖ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾਂ ਫਿਰ ਘੁੰਮਣ ਫਿਰਨ ਲਈ ਜਾਂਦੇ ਹਨ। ਪਿਛਲੇ ਕਾਫੀ ਸਮੇਂ ਤੋਂ ਇਹ ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਹਨ ਕਿ himachal ਦੇ ਲੋਕਾਂ ਵੱਲੋਂ ਪੰਜਾਬੀਆਂ ਤੇ ਖਾਸ ਕਰਕੇ ਸਿੱਖ ਪਹਿਚਾਣ ਵਾਲੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਤਾਜ਼ਾ ਘਟਨਾ ਵਿੱਚ ਸਿੱਖ ਨੌਜਵਾਨਾਂ ਨਾਲ ਗਾਲੀ ਗਲੋਚ ਕੀਤੀ ਗਈ, ਉਹਨਾਂ ਦੀ ਬਾਈਕ ਤੋਂ ਖਾਲਸਾਈ ਝੰਡੇ ਉਤਾਰੇ ਗਏ ਤੇ ਇੰਨਾ ਹੀ ਨਹੀਂ, ਸੰਤਾਂ ਦੀ ਤਸਵੀਰ ਦੀ ਵੀ ਬੇਅਦਬੀ ਕੀਤੀ ਗਈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੀ ਇਸ ਮਾਮਲੇ ਵਿੱਚ ਉਹਨਾਂ ਦਾ ਸਾਥ ਦਿੰਦਾ ਹੈ।
ਤਾਂ ਉੱਥੇ ਉਹਨਾਂ ਦੇ ਨਾਲ ਜਿਹੜਾ ਵਤੀਰਾ ਪਿਛਲੇ ਦੋ ਤਿੰਨ ਦਿਨਾਂ 'ਚ ਵੇਖਣ ਨੂੰ ਮਿਲਿਆ, ਜਿਹੜਾ ਹਰ ਸਾਲ ਵੇਖਣ ਨੂੰ ਮਿਲਦਾ ਆ, ਕਿ ਜਿਹੜੇ ਸਿੱਖਾਂ ਦੇ ਮੋਟਰਸਾਈਕਲਾਂ ਤੇ ਲੱਗੇ ਝੰਡੇ ਆ, ਚਾਹੇ ਉਹ ਖਾਲਸਾਈ ਨਿਸ਼ਾਨ ਹੋਣ, ਚਾਹੇ ਉਹ ਸੰਤਾਂ ਦੀ ਤਸਵੀਰ ਹੋਵੇ, ਵੀ ਪਹਾੜੀ ਲੋਕਾਂ ਵੱਲੋਂ ਉਹਨਾਂ ਨੂੰ ਘੇਰਿਆ ਜਾਂਦਾ ਆ, ਉਹਨਾਂ ਨਾਲ ਮਾਰਕਟਾਈ ਕੀਤੀ ਜਾਂਦੀ ਆ। ਤੇ ਅੱਜ ਇਹ ਵੀ ਵੀਡੀਓ ਆਈ ਆ ਕਿ ਇੱਕ ਪਹਾੜੀਏ ਨੇ ਉਹ ਸੰਤਾਂ ਦੇ ਤਸਵੀਰ ਵਾਲਾ ਝੰਡਾ ਉਤਾਰ ਕੇ ਉਹਦੀ ਬੇਅਦਬੀ ਕੀਤੀ ਪੈਰਾਂ ਥੱਲੇ। ਤਾਂ ਇਹ ਮਸਲਾ ਬਹੁਤ ਸੀਰੀਅਸ ਆ ਵੀ ਦੋਵਾਂ ਸੂਬਿਆਂ ਦੀ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ।
ਸਾਥ ਆਗੂ ਨੇ ਕਿਹਾ ਕਿ himachal ਦੇ ਨੌਜਵਾਨ ਚੰਡੀਗੜ੍ਹ ਦੇ ਕਾਲਜਾਂ, ਯੂਨੀਵਰਸਿਟੀਆਂ ਵਿੱਚ ਪੜ੍ਹਦੇ ਹਨ, ਪੰਜਾਬ ਵਿੱਚ ਜ਼ਮੀਨਾਂ ਖਰੀਦ ਰਹੇ ਹਨ, ਵੱਡੇ ਅਹੁਦਿਆਂ ਤੇ ਭਰਤੀ ਹਨ, ਪਰ ਪੰਜਾਬ ਦੇ ਨੌਜਵਾਨਾਂ ਨੂੰ himachal ਦੇ ਵਿੱਚ ਟੂਰਿਜ਼ਮ ਲਈ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਪੰਜਾਬ ਵਿੱਚ ਅੱਜ ਤੱਕ ਇਹੋ ਜਿਹੀ ਇੱਕ ਵੀ ਘਟਨਾ ਸਾਹਮਣੇ ਨਹੀਂ ਆਈ ਕਿ ਕਿਸੇ himachal ਦੇ ਵਿਅਕਤੀ ਨੂੰ ਉਸ ਦੀ ਪਹਿਚਾਣ ਕਰਕੇ ਨਿਸ਼ਾਨਾ ਬਣਾਇਆ ਗਿਆ ਹੋਵੇ। Himachal ਵਿੱਚ ਪੰਜਾਬ ਦਾ ਕੋਈ ਵੀ ਵਿਅਕਤੀ ਜ਼ਮੀਨ ਨਹੀਂ ਖਰੀਦ ਸਕਦਾ, ਪਰ ਪੰਜਾਬ ਨੂੰ ਸ਼ਾਮਲਾਟ ਦੀ ਤਰ੍ਹਾਂ ਵਰਤਿਆ ਜਾ ਰਿਹਾ ਹੈ। ਪੰਜਾਬ ਦੇ ਨੌਜਵਾਨ ਨੌਕਰੀਆਂ ਲਈ ਤਰਸ ਰਹੇ ਹਨ, ਪਰ ਦੂਜੇ ਸੂਬੇ ਦੇ ਲੋਕ ਇੱਥੇ ਨੌਕਰੀਆਂ ਕਰ ਰਹੇ ਹਨ। ਇੱਥੇ ਹਿਮਾਚਲੀ ਅਤੇ ਪ੍ਰਵਾਸੀ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲ ਰਹੇ ਹਨ।
ਕਿ ਜਿੱਥੇ ਤਾਂ ਸਾਰੇ ਪਹਾੜੀਏ ਲੋਕ ਜਿਹੜੇ himachal ਤੋਂ ਆ ਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਟਰਾਈ ਸਿਟੀ ਦੇ ਜਿੰਨੇ ਐਜੂਕੇਸ਼ਨਲ ਇੰਸਟੀਚਿਊਟ ਆ ਉਹਦੇ ਵਿੱਚ ਉਹ ਪੜ੍ਹ ਰਹੇ ਆ, ਉਹਦੇ ਵਿੱਚ ਉਹ ਨੌਕਰੀਆਂ ਕਰ ਰਹੇ ਆ, ਉਹਦੀਆਂ ਮੈਸਾਂ ਕੰਟੀਨਾਂ ਦੇ ਠੇਕੇ ਇਹਨਾਂ ਕੋਲ ਆ। ਇਸ ਤੋਂ ਇਲਾਵਾ ਪੰਜਾਬ ਦੀਆਂ ਜਿੰਨੀਆਂ ਸਿੱਖਿਆ ਸੰਸਥਾਵਾਂ ਨੇ ਉਹਦੇ ਵਿੱਚ ਵੱਡੇ ਅਹੁਦਿਆਂ ਦੇ ਉੱਤੇ ਤੈਨਾਤ ਨੇ ਉਹ, teaching, non teaching staff, clerical. ਵੀ ਕਹਿ ਸਕਦੇ ਹਾਂ ਕਿ himachal ਦੀ ਇਕਨੋਮੀ ਜਿਹੜੀ ਆ ਉਹ ਉਹਨਾਂ ਦਾ ਇੱਕ ਬਹੁਤ ਵੱਡੀ ਗਿਣਤੀ ਵਰਕ ਫੋਰਸ ਪੰਜਾਬ ਦੀ ਧਰਤੀ ਤੇ ਆ ਕੇ ਰੁਜ਼ਾ- ਰੁਜ਼ਗਾਰ ਕਰਕੇ ਆਪਦੇ ਪਰਿਵਾਰ ਪਾਲ ਰਹੀ ਆ। ਉਹ ਇੱਥੇ ਖਰੜ, ਮੋਹਾਲੀ, ਟਰਾਈ ਸਿਟੀ ਦੇ ਦੁਆਲੇ ਜਿਹੜੇ ਫਲੈਟ ਖਰੀਦ ਰਹੇ ਆ, ਪ੍ਰਾਪਰਟੀ ਖਰੀਦ ਰਹੇ ਆ, ਉਹਦੇ ਮਾਲਕ ਬਣ ਰਹੇ ਆ, ਤੇ ਪੰਜਾਬ ਦਿਨੋਂ ਦਿਨ ਸੁੰਗੜਦਾ ਜਾ ਰਿਹਾ। ਤੇ ਉਸੇ ਟਾਈਮ ਪੰਜਾਬ ਦੇ ਲੋਕ himachal 'ਚ ਇੱਕ ਮਰਲਾ ਖਰੀਦ ਨਹੀਂ ਸਕਦੇ, ਵੀ ਉਹ ਸਿਰਫ ਉੱਥੇ ਘੁੰਮਣ ਜਾ ਰਹੇ ਆ। ਤੇ ਉੱਥੇ ਉਹਨਾਂ ਦੇ ਖਿਲਾਫ ਜਿੰਨੀ ਹੋਸਟਿਲਿਟੀ ਪਹਾੜੀਆਂ ਦੇ ਵਿੱਚ ਆ, ਕਿ ਇੱਕ ਨਿੱਕੀ ਜਿਹੀ ਘਟਨਾ ਦੇ ਵਿੱਚ ਇਹ ਨਹੀਂ ਦੇਖਣਾ ਵੀ ਗਲਤੀ ਕਿਹਦੀ ਆ, ਵੀ ਭੀੜ ਦੇ ਰੂਪ 'ਚ ਇਕੱਠੇ ਹੋ ਕੇ ਤੁਸੀਂ ਸਿੱਖਾਂ ਦੀ ਦਸਤਾਰਾਂ ਦੀ ਬੇਅਦਬੀ ਕਰ ਦਿਓ, ਉਹਨਾਂ ਦੇ ਵਹੀਕਲ ਭੰਨ ਦਿਓ, ਉਹਨਾਂ ਦੇ ਜਿਹੜੇ ਮੋਟਰਸਾਈਕਲਾਂ ਤੇ ਲੱਗੇ ਧਾਰਮਿਕ ਨਿਸ਼ਾਨ ਆ ਵੀ ਉਹਦੀ ਬੇਅਦਬੀ ਕਰ ਦਿਓ।
ਤਾਂ ਇਹ ਜਿਹੜੀ ਚੀਜ਼ ਆ, ਆਉਣ ਵਾਲੇ ਸਮੇਂ ਦੇ ਵਿੱਚ ਫਲੇਅਰ ਅਪ ਹੋ ਸਕਦੀ ਹੈ ਵੀ ਪੰਜਾਬ ਦੇ ਲੋਕ ਪਹਿਲਾਂ ਹੀ ਬਹੁਤ ਜ਼ਿਆਦਾ ਮਤਲਬ ਇਸ ਚੀਜ਼ ਤੋਂ ਲੈ ਕੇ ਪਰੇਸ਼ਾਨ ਆ ਵੀ ਇੱਕ ਛੋਟਾ ਜਿਹਾ ਖਿੱਤਾ ਸਾਡੇ ਕੋਲ ਬਚਿਆ ਆ, ਵੀ ਉਹਦੇ ਵਿੱਚ ਚਾਹੇ ਉਹ ਪਹਾੜੀ ਲੋਕ ਹੋਣ, ਚਾਹੇ ਉਹ ਜੰਮੂ ਜੰਮੂ ਤੋਂ ਗੁੱਜਰ ਆਉਂਦੇ ਹੋਣ, ਚਾਹੇ ਉਹ ਯੂਪੀ ਬਿਹਾਰ ਤੋਂ ਪ੍ਰਵਾਸੀ ਹੋਣ, ਵੀ ਪੰਜਾਬ ਇੱਕ ਸ਼ਾਮਲਾਟ ਦੇ ਵਾਂਗ ਟਰੀਟ ਕੀਤਾ ਜਾ ਰਿਹਾ ਵੀ ਜਿੱਥੇ ਜਿਹਦਾ ਜੀ ਕਰਦਾ ਆ ਕੇ ਆਪਦਾ ਘਰ ਪਾ ਕੇ ਬਹਿ ਜਾਂਦਾ। ਪਰ ਦੂਜੇ ਪਾਸੇ ਜੇ ਪੰਜਾਬ ਦੇ ਲੋਕਾਂ ਕੋਲ ਇੱਕੋ ਇੱਕ ਕਿੱਤਾ ਰੁਜ਼ਗਾਰ ਜਿਹੜਾ ਸੀ ਖੇਤੀ ਹੀ, ਵੀ ਉਹਨੇ ਜੇ ਯੂਪੀ 'ਚ ਜ਼ਮੀਨ ਖਰੀਦੀ, ਉੱਤਰਾਖੰਡ 'ਚ ਖਰੀਦੀ, ਤਾਂ ਉੱਤਰਾਖੰਡ 'ਚ ਰੋਕ ਲੱਗ ਗਈ, ਜ਼ਮੀਨ ਖਰੀਦ ਨਹੀਂ ਸਕਦੇ। Himachal 'ਚ ਰੋਕ ਆ, ਤੁਸੀਂ ਪ੍ਰਾਪਰਟੀ ਖਰੀਦ ਨਹੀਂ ਸਕਦੇ। ਰਾਜਸਥਾਨ 'ਚ ਰੋਕ ਆ, ਤੁਸੀਂ ਪ੍ਰਾਪਰਟੀ ਖਰੀਦ ਨਹੀਂ ਸਕਦੇ। ਪਰ ਪੰਜਾਬ ਨੂੰ ਇੱਕ ਸ਼ਾਮਲਾਟ ਬਣਾਇਆ ਵੀ ਇੱਥੇ ਮਿੱਥ ਕੇ ਪੰਜਾਬ ਦੀ ਡੈਮੋਗ੍ਰਾਫੀ ਜਿਹੜੀ ਰੋਜ਼ ਲੋਕ ਸਮੱਸਿਆਵਾਂ ਨਾਲ ਜੂਝ ਰਹੇ ਆ, ਪੰਜਾਬ ਦਾ ਸਾਰਾ ਕਲਚਰ ਬਦਲ ਰਿਹਾ ਇਹਨਾਂ ਕਰਕੇ, ਤੇ ਦੂਜੇ ਪਾਸੇ ਸਾਡੇ ਲੋਕਾਂ ਨੂੰ ਸਿਰਫ ਘੁੰਮਣ ਵੀ ਜਾਣ ਨਹੀਂ ਦਿੰਦੇ।
ਸਾਥ ਨੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਗੰਭੀਰ ਮਸਲੇ ਤੇ ਆਪਣੀ ਆਵਾਜ਼ ਬੁਲੰਦ ਕਰਨ ਅਤੇ ਪੰਜਾਬ ਵਿੱਚ ਚੁਣੇ ਆਪਣੇ ਨੁਮਾਇੰਦਿਆਂ ਤੋਂ ਸਵਾਲ ਪੁੱਛੋ ਕਿ ਪੰਜਾਬ ਨੂੰ ਸ਼ਾਮਲਾਟ ਦੀ ਤਰ੍ਹਾਂ ਕਿਉਂ ਵਰਤਿਆ ਜਾ ਰਿਹਾ ਹੈ।
ਸੋ ਵਿਦਿਆਰਥੀ ਜਥੇਬੰਦੀ ਸਾਥ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਆ ਕਿ ਅਸੀਂ ਆਪਦੇ ਨੁਮਾਇੰਦੇ ਫੜੀਏ, ਜਿਨ੍ਹਾਂ ਨੂੰ ਹਰ ਸਾਲ ਵੋਟਾਂ ਪਾਉਂਦੇ ਆ, ਉਹਨਾਂ ਨੂੰ ਅਸੀਂ ਪੁੱਛੀਏ ਕਿ ਕੀ ਪੰਜਾਬ ਸ਼ਾਮਲਾਟ ਆ ਵੀ ਜਿਹਨੂੰ ਜਿਹੜਾ ਮਰਜ਼ੀ ਆ ਕੇ ਮੱਲ ਲਊਗਾ, ਤੇ ਪੰਜਾਬ ਦੇ ਲੋਕਾਂ ਕੋਲ ਸਿਰਫ ਉਹਨਾਂ ਸੂਬਿਆਂ 'ਚ ਘੁੰਮਣ ਦਾ ਅਧਿਕਾਰ ਵੀ ਨਹੀਂ? ਵੀ ਆਪਣਾ ਗਿਲਾ ਉਹਨਾਂ ਪੰਜਾਬੀ ਵੀਰਾਂ ਨਾਲ ਵੀ ਹੈ ਜਿਹੜੇ ਕਹਿੰਦੇ ਤੁਸੀਂ ਲੈਣ ਕੀ ਜਾਂਦੇ ਹੋ। ਵੀ ਇਹ ਤਾਂ ਕੋਈ ਸਵਾਲ ਨਹੀਂ ਨਾ ਵੀ ਲੈਣ ਕੀ ਦੁਨੀਆ ਨੇ ਘੁੰਮਣ ਜਾਣਾ ਹੀ ਆ, ਵੀ ਜੇ ਇੱਥੇ ਪੰਜਾਬ 'ਚ ਦੋ ਤਿੰਨ ਲੱਖ ਰੋਜ਼ ਟੂਰਿਸਟ ਆ ਰਿਹਾ ਹੈ ਤਾਂ ਓਬਵੀਅਸ ਆ ਪੰਜਾਬ ਦੇ ਲੋਕ ਵੀ ਕਿਤੇ ਸਾਲ 'ਚ ਇੱਕ ਅੱਧੀ ਵਾਰੀ ਜਾਣਗੇ। ਤਾਂ ਉੱਥੇ ਆਪਣੇ ਲੋਕਾਂ ਨੂੰ ਸਵਾਲ ਕਰਨ ਦੀ ਥਾਂ ਤੇ ਅਸੀਂ ਆਪਦੇ ਸਿਆਸਤਦਾਨਾਂ ਨੂੰ ਸਵਾਲ ਕਰੀਏ ਕਿ ਕੀ ਪੰਜਾਬ ਦੀ ਧਰਤੀ ਹੈ ਜਿਹੜੀ ਵੀ ਉਹ ਉਹਦੇ ਉੱਤੇ ਕੋਈ ਵੀ ਅਧਿਕਾਰ ਜਮਾ ਸਕਦਾ ਆਪਣਾ ਆ ਕੇ? ਸੋ ਇਹ ਸਵਾਲ ਨੇ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਦਾਂ ਦਾ ਕਾਨੂੰਨ ਬਣੇ। ਪੰਜਾਬ ਦਾ ਨੌਜਵਾਨ ਅੱਜ ਨੌਕਰੀ ਲਈ ਤਰਾਹ ਤਰਾਹ ਕਰ ਰਿਹਾ ਤੇ ਸਾਰੀਆਂ ਪੋਸਟਾਂ ਦੇ ਉੱਤੇ, ਚਾਹੇ ਉਹ ਪ੍ਰਾਈਵੇਟ ਸੈਕਟਰ ਆ, ਚਾਹੇ ਉਹ ਸਰਵਿਸ ਸੈਕਟਰ, ਜਿੰਨਾ ਸਰਕਾਰੀ ਮਹਿਕਮੇ ਆ, ਵੀ ਉਹਨਾਂ ਵਿੱਚ ਪਹਾੜੀਏ ਧੜਾ ਧੜ ਭਰਤੀ ਹੋ ਰਹੇ ਆ। ਸੋ ਇਹ ਸਾਰੀਆਂ ਚੀਜ਼ਾਂ ਸਾਡੇ ਧਿਆਨ 'ਚ ਆ। ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਅਪੀਲ ਆ ਕਿ ਆਪਾਂ ਪੰਜਾਬ 'ਚ ਉਹਨਾਂ ਪੋਲੀਟੀਕਲ ਧਿਰਾਂ ਨੂੰ ਮਜ਼ਬੂਤ ਕਰੀਏ, ਜਿਹੋ ਜਿਹਾ ਕਾਨੂੰਨ himachal 'ਚ, ਜਿਹੋ ਜਿਹਾ ਸਪੈਸ਼ਲ ਸਟੇਟਸ ਉੱਤਰਾਖੰਡ 'ਚ। ਇਹ ਉਹ ਲੋਕ ਨੇ ਜਿਨ੍ਹਾਂ ਨੇ ਧਾਰਾ ਤਿੰਨ ਸੌ ਸੱਤਰ ਟੁੱਟਣ ਤੇ ਤਾੜੀਆਂ ਮਾਰੀਆਂ ਸੀ, ਜਿਨ੍ਹਾਂ ਨੇ ਖਿੱਲੀ ਉਡਾਈ ਸੀ ਕਸ਼ਮੀਰ ਦੀ, ਤੇ ਉਹੀ ਐਕਟ, ਉਹੀ ਧਾਰਾਵਾਂ ਸਿੱਧੇ ਸਿੱਧੇ ਰੂਪ 'ਚ ਆਪਦੇ ਸੂਬਿਆਂ 'ਚ ਲਾ ਕੇ ਬੈਠੇ ਕੋਈ ਬਾਹਰੋਂ ਆ ਨਾ ਸਕੇ। ਸੋ ਆਪਾਂ ਨੂੰ ਇਹ ਜਿਹੜੇ ਦੋਗਲੇ ਸਟੈਂਡਰਡ ਆ, ਜਿਹਦੇ ਤਹਿਤ ਸਾਡੀ ਆਇਡੈਂਟੀਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਆਪਾਂ ਇਹਨੂੰ ਆਇਡੈਂਟੀਫਾਈ ਕਰੀਏ, ਇਸ ਚੀਜ਼ ਨੂੰ ਚੈਲੰਜ ਕਰੀਏ ਤੇ ਪੰਜਾਬ 'ਚ ਉਹ ਧਿਰ ਲਿਆਈਏ ਜਿਹੜੀ ਪੰਜਾਬ ਦਾ ਸਪੈਸ਼ਲ ਸਟੇਟਸ ਵਾਲੇ ਪਾਸੇ ਕੋਈ ਕਦਮ ਚੁੱਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।